ਵਾ, ਮੈਂ ਉਹਨਾਂ ਦਾ ਗਲ ਘੁੱਟਦਾ। ਓਏ ਅਸੀਂ ਇਧਰੋਂ ਇੱਕ ਬੰਦਾ ਚੁੱਕਣਾ ਵਾ, ਤੂੰ ਏਦਾਂ ਕਰ ਉੱਥੇ ਪਰਸਤਾਨ ਚ ਆ ਜਾ, ਉੱਥੇ ਮਿਲਦੇ ਆ।
ਜਮਾ ਜਮਾ।
ਜੰਮਾ ਜੰਮਾ।
ਬਾਬਾ ਜੀ ਆ ਵੀ ਠੀਕ ਆ, ਤੁਸੀਂ ਤੇ ਕਿਸ਼ਤਾਂ ਇਕੱਠੀਆਂ ਕਰਨ ਵਾਲਿਆਂ ਵਾਂਗੂ ਬੰਦੇ ਰੱਖੇ ਆ।
ਤੇ ਰੱਖੀਏ ਨਾ, ਉਹ ਇੱਥੇ ਦੇ ਦੁੱਕੀ ਤਿੱਕੀ ਕੰਪਨੀਆਂ ਬੰਦੇ ਰੱਖੀ ਫਿਰਨ ਡੀਆਂ ਵਾ। ਓਏ ਉਹ ਨਾ ਬੰਦੇ ਰੱਖੇ, ਉਹ ਤੇ ਰੱਬ ਆ।
ਅੱਛਾ, ਤੇ ਤੁਸੀਂ ਰੱਬ ਨਹੀਂ ਹੋ?
ਉਹ ਨਹੀਂ ਉਹ ਭਰਾਵਾ, ਅਸੀਂ ਨਹੀਂ ਰੱਬ, ਅਸੀਂ ਤੇ ਉਹਦੇ ਭਗਤ ਆ।
ਤੇ ਰੱਬ ਫਿਰ ਆਪ ਨਹੀਂ ਹੁੰਦਾ ਜਾਨ ਕੱਢਣਾ?
ਉਹ ਤੁਸੀਂ ਪੈਗੰਬਰ ਜੇ ਵੀ ਤੁਹਾਡੀ ਜਾਨ ਕੱਢਣ ਰੱਬ ਆਪ ਆਵੇ। ਉਹ ਸ਼ੁਕਰ ਕਰੋ ਅਸੀਂ ਆ ਗਏ ਆ, ਨਹੀਂ ਤੇ ਤੁਹਾਨੂੰ ਧੂ ਧੂ ਕੇ ਕੱਢਣਾ ਸੀ।
ਉਹ ਅਸੀਂ ਕੋਈ ਗਲਤੀ ਕਰਤੀ ਆ?
ਕੋਈ ਨਹੀਂ, ਗਲਤੀ ਦਾ ਵੀ ਦੱਸਦੇ ਤੁਹਾਨੂੰ। ਚਲੋ ਜਰਾ ਕੁ। ਉਹ ਮੇਰੀ ਗੱਲ ਸੁਣੋ, ਇੱਥੇ ਚੁੱਪ ਕਰਕੇ ਬਿਓ, ਮੈਂ ਆਇਆ ਜੇ ਜਾਨ ਕੱਢਾਂ ਕਿਸੇ ਦੀ।
ਇੱਥੇ ਜੰਗਲ 'ਚ?
ਉਹ ਜਿਹਦੀ ਜਾਨ ਕੱਢਣੀ ਹੈ ਨਾ, ਉਹ ਜੰਗਲ ਪਾਣੀ ਆਇਆ ਵਾ। ਬਹਿ ਜਾਓ ਚੁੱਪ ਕਰਕੇ।
ਯਾਰ ਹੁਣ ਇਹ ਕਿਹਦੀ ਜਾਨ ਕੱਢਣ ਚਲ ਗਿਆ ਵਾ? ਵੈਸੇ ਤੂੰ ਕਦੀ ਜਾਨ ਨਿਕਲਦੀ ਵੇਖੀ ਆ?
ਉਹ ਭਰਾਵਾ, ਮੈਂ ਤੇ ਆਪ ਪਹਿਲੀ ਵਾਰ ਮਰਿਆ, ਮੈਂ ਕਿਹੜਾ ਮਰਨ ਦਾ ਡਿਪਲੋਮਾ ਕੀਤਾ ਵਾ। ਤੂੰ ਕਦੀ ਕਿਸੇ ਦੀ ਜਾਨ ਨਿਕਲਦੀ ਵੇਖੀ ਆ?
ਉਹ ਮੈਂ ਤੇ ਇੱਕੋ ਜਾਨ ਨਿਕਲਦੀ ਵੇਖੀ ਆ, ਜਿਹਨੂੰ ਮੈਂ ਜਾਨ ਜਾਨ ਕਹਿਣਾ ਹਾਂ, ਵਾਅਦੇ ਮੇਰੇ ਨਾਲ ਕਰਦੀ ਰਹੀ ਤੇ ਨਿਕਲ ਕੇ ਹੋਰ ਨਾ ਗਈ।
ਉਹ ਕਿਹੜੀ? ਤੇਰੇ ਨਾਲ ਤੇ ਫਿਰ ਜੱਗੋਂ ਤੇਰ ਵੀ ਹੋਈ ਆ ਤੇ।
ਆਹੋ ਚੱਲ ਤੂੰ ਆਪਣੀ ਦੱਸ, ਤੇਰੀ ਕੀ ਸਟੋਰੀ ਆ?
ਮੈਂ ਤੈਨੂੰ ਕੀ ਦੱਸਾਂ, ਮੇਰੀ ਲਵ ਮੈਰਿਜ ਸੀ, ਮਿੰਨਤਾਂ ਤਰਲੇ ਕਰਕੇ ਮੈਂ ਉਹਦੇ ਘਰ ਦੇ ਬਣਾਏ।
ਹਾਂ।
ਮੈਨੂੰ ਜੇ ਪਤਾ ਹੁੰਦਾ ਮੈਂ ਰਗੜਿਆ ਜਾਣਾ ਵਾ ਤੇ ਮੈਂ ਉਹਦੇ ਘਰ ਦਾ ਅੱਗੇ ਨਾ ਹੀ ਨਾ ਗੋਡੇ ਰਗੜਦਾ। ਮਹਾਂ ਤੇ ਮੈਂ ਸਾਹੇ ਵੱਜਾਂ।
ਓਏ ਹੁਣ ਵੀ ਤੂੰ ਬੱਜਾ ਹੀ ਆ, ਪਹਿਲਾਂ ਤੂੰ ਸਾਏ ਬੱਜਾ ਹਾਂ, ਹੁਣ ਤੂੰ ਫਾਏ ਬੱਜਾ ਵਾ।
ਆਪਾਂ ਕਿਸ ਤਰੀਕੇ ਨਾਲ ਭੱਜ ਨਹੀਂ ਸਕਦੇ?
ਹੁਣ ਕਿੱਥੇ ਭੱਜਣਾ, ਬਥੇਰਾ ਭੱਜ ਲਿਆ, ਮੱਕਿਓਂ ਗਾੜੀ ਜਾੜੀ ਆ।
ਚੱਲ ਜੇ ਆਪਾਂ ਨਹੀਂ ਭੱਜ ਸਕਦੇ, ਉਹਨੂੰ ਤੇ ਭਜਾ ਲਈਏ ਜਿਹਦੇ ਕੋਲ ਭੱਜਣ ਦਾ ਮੌਕਾ ਵਾ।
ਆਹੋ ਚੱਲ ਵੇਖੀਏ।
ਬਾਕੀ ਉੱਠਿਆ ਤੇ ਹੋ ਗਿਆ ਹੌਲਾ ਨੀ ਤੇਰੇ ਯਾਰ ਨੂੰ ਹਾਨਣੇ, ਯਾਰ ਨੂੰ ਪੈਂਦਾ ਚੌਲਾ ਨੀ ਤੇਰੇ ਯਾਰ ਨੂੰ ਹਾਨਣੇ ਨੀ।
ਲਾ ਬਾਬਾ ਜੀ ਆ ਤੇ ਸਾਡੇ ਪਿੰਡ ਵਾਲਾ ਅਰਜਨ, ਇਹ ਇੱਥੇ ਕਰਦਾ ਫਿਰਦਾ।
ਓਏ ਇੱਥੇ ਵਾਂਢੇ ਆਇਆ ਵਾ।
ਲੈ ਵੀ ਅਰਜਨਾ, ਇੱਥੇ ਹੀ ਧੋ ਲੈਨੇ ਆ।
ਇਹ ਇੱਥੇ ਨਹਾਉਣ ਆਇਆ ਵਾ।
ਉਹ ਜਿਹੜੇ ਹਿਸਾਬ ਨਾਲ ਇਹਨੇ ਚਾਦਰ ਚੁੱਕੀ, ਮੈਨੂੰ ਲੱਗਦਾ ਇਹ ਧੋਣ ਆਇਆ ਵਾ।
ਬਸ ਫਿਰ ਹੁਣ ਇਹਦੀ ਵਾਰੀ ਓ।
ਓਏ ਅਰਜਨਾ ਭਾਜਾ ਓਏ, ਓਏ ਭਾਜਾ, ਓਏ ਅਰਜਨਾ ਭਾਜਾ।
ਓਏ ਏਦਾਂ ਨੀ, ਓ ਭਾਗ ਅਰਜਨ, ਅਰਜਨ ਭਾਗ, ਅਰਜਨ ਤੂੰ ਭਾਗ ਜਾ।
ਉਹ ਤੁਸੀਂ ਕੀ ਕਰਨ ਅਰਜਨ ਛੋਲੀ ਆ, ਹੁਣ ਨਹੀਂ ਮੁੜਦਾ ਅਰਜਨ ਆਓ, ਤੀਰ ਟਿਕਾਣੇ ਤੇ ਲਾ ਕੇ ਮੁੜੂਗਾ।